ਆਹ ਤੁਹਾਡੀ ਸਕਾਈ ਪੂਰੇ।
ਗੰਡੂ ਵੇਖ ਲਓ ਨੇ ਚਾਅ ਦੇ ਨਾਲ ਜਾ ਕੇ, ਬੁੱਕਲਾਂ ਚ ਲਾਲ ਖੇਡਦੇ। ਗੰਡੂ ਵੇਖ ਲਓ ਖੁਸ਼ੀ ਦੇ ਨਾਲ ਨਾ ਕੇ, ਘਰਾਂ ਦੇ ਵਿੱਚ ਆਉਣ ਖੁਸ਼ੀਆਂ। ਸਾਬੋ ਤਲਵੰਡੀ ਬਾਬਾ ਜੋਗਾ ਆ ਗਿਆ। ਬਹਿ ਗਿਆ ਗੰਡੂ ਨਾਲ ਪ੍ਰੀਤੀ ਹੁਣ ਪਾ ਕੇ, ਸਾਰਾ ਪਰਿਵਾਰ ਕਰਦਾ ਸੁਬਹ ਸ਼ਾਮ ਤਾਂ ਸਫਾਈ ਵੇਖੋ ਚਾਹ ਕੇ। ਹਰਬੰਸ ਇੱਕ ਪੋਲੇ ਕਾ ਦੁੱਧ ਜਾਂਦਾ ਸੁਬਹ ਸ਼ਾਮ ਤਾਂ ਫੜਾ ਕੇ। ਬੁੱਕਲਾਂ ਚ ਲਾਲ ਖੇਡਦੇ, ਗੰਡੂ ਵੇਖ ਲਓ ਨੇ ਚਾਅ ਦੇ ਨਾਲ ਜਾ ਕੇ। ਛਿੰਦਾ ਸਰਪੰਚ ਬਣਿਆ, ਚਾਰ ਪਿੰਡਾਂ ਦੀ ਕਮੇਟੀ ਹੈ ਬਣਾਈ। ਰਕਮ ਸਾਰੀ ਫਸਲਾਂ ਦੀ ਜਾਂਦਾ ਗੰਡੂ ਦੀ ਢਾਬ ਤੇ ਲਾਈ। ਗੂੜ੍ਹਾ ਜਿਹਾ ਰੰਗ ਵੇਖੋ ਚੜ੍ਹਿਆ, ਬੁੱਢਾ ਦਲ ਤਾਂ ਖੇਡਦਾ ਆ ਕੇ। ਬੁੱਕਲਾਂ ਚ ਲਾਲ ਖੇਡਦੇ, ਗੰਡੂ ਵੇਖ ਲਓ ਨੇ ਚਾਅ ਦੇ ਨਾਲ ਜਾ ਕੇ। ਤਿੰਨ ਪਿੰਡ ਫੇਲ ਹੋ ਚੱਲੇ, ਸੱਚੀ ਗੱਲ ਤਾਂ ਪ੍ਰੀਤਾ ਮੌੜ ਕਹਿੰਦਾ। ਭਗਤੇ ਵਾਲੇ ਕੋਠਿਆਂ ਦਾ ਝਾੜੇ ਮਹੀਨੇ ਤਾਂ ਲੰਗਰ ਲੱਗਿਆ ਰਹਿੰਦਾ। ਬੁਰਜ ਨਾਲ ਸੇਵਾ ਕਰਦਾ, ਅੱਜ ਵੇਖ ਲਓ ਨੇ ਚਾਅ ਦੇ ਨਾਲ ਜਾ ਕੇ। ਬੁੱਕਲਾਂ ਚ ਲਾਲ ਖੇਡਦੇ, ਗੰਡੂ ਵੇਖ ਲਓ ਖੁਸ਼ੀ ਦੇ ਨਾਲ ਨਾ ਕੇ। ਗੰਡੂ ਮੂਹਰੇ ਜੇਮ ਹੈ ਇੱਕ, ਪੰਡਤਾ ਸਕੂਲ ਬਣਾਇਆ। ਟੀਚਰ ਸਿਆਣੇ ਲੱਗਦੇ, ਪੁੱਛੋ ਜਿਨ੍ਹਾਂ ਦਾ ਬੱਚਾ ਹੈ ਇੱਥੇ ਲਾਇਆ। ਭਗਤ ਸਿੰਘ ਸੂਰਮੇ ਦੇ ਝੰਡੇ ਝੂਲਦੇ ਸਕੂਲ ਉੱਤੇ ਆ ਕੇ। ਬੁੱਕਲਾਂ ਚ ਲਾਲ ਖੇਡਦੇ, ਗੰਡੂ ਵੇਖ ਲਓ ਖੁਸ਼ੀ ਦੇ ਨਾਲ ਨਾ ਕੇ। ਬਾਬਾ ਭੋਲਾ ਡੂਮ ਪਿੰਡ ਦਾ, ਬਾਬਾ ਭੋਲਾ ਡੂਮ ਪਿੰਡ ਦਾ, ਡਾਲੀ ਕਰਦਾ ਨੰਗੇ ਪੈਰੀਂ ਜਾ ਕੇ। 50 ਸਾਲ ਹੋ ਗਏ ਆਏ ਨੂੰ, ਲਾਂਭਾ ਲੈਂਦਾ ਨਹੀਂ ਪਿੰਡਾਂ ਚੋਂ ਕਿਤੇ ਜਾ ਕੇ। ਬੁੱਕਲਾਂ ਚ ਲਾਲ ਖੇਡਦੇ, ਗੰਡੂ ਵੇਖ ਲਓ ਖੁਸ਼ੀ ਦੇ ਨਾਲ ਨਾ ਕੇ। ਬੁੱਕਲਾਂ ਚ ਲਾਲ ਖੇਡਦੇ, ਤਿੰਨ ਪਿੰਡ ਫੇਲ ਹੋ ਚੱਲੇ। ਸੱਚੀ ਗੱਲ ਤਾਂ ਪ੍ਰੀਤਾ ਮੌੜ ਕਹਿੰਦਾ, ਭਗਤੇ ਵਾਲੇ ਕੋਠਿਆਂ ਦਾ ਝਾੜੇ ਮਹੀਨੇ ਤਾਂ ਲੰਗਰ ਲੱਗਿਆ ਰਹਿੰਦਾ। ਬੁਰਜ ਨਾਲ ਸੇਵਾ ਕਰਦਾ, ਅੱਜ ਵੇਖ ਲਓ ਨੇ ਚਾਅ ਦੇ ਨਾਲ ਜਾ ਕੇ। ਬੁੱਕਲਾਂ ਚ ਲਾਲ ਖੇਡਦੇ। ਮਾੜੇ ਪਾਸੇ ਭੱਜ ਤੁਰਨਾ ਓਏ, ਚੰਗੇ ਪਾਸੇ ਨਹੀਂ ਕਿਸੇ ਨੇ ਲੋਕੋ ਜਾਣਾ।
ਭਗਤਾ ਮਸ਼ਹੂਰ ਹੈ ਕਿਉਂਕਿ ਉਹ ਦਿਆਲਪੁਰੇ ਦਾ ਸੁਣੀਦਾ ਗਾਹਾਂ ਠਾਣ। ਕੁੱਤੇ ਵੇ ਆਉਂਦੇ ਮੱਥਾ ਟੇਕਦੇ, ਕਹਿੰਦੇ ਰੱਖ ਚਰਨਾਂ ਦੇ ਵਿੱਚ ਲਾ ਕੇ, ਬੱਕਲਾ ਚ ਲਾਲ ਖੇਡਦੇ ਗੰਡੂ ਵੇਖ ਲੋ ਖੁਸ਼ੀ ਦੇ ਨਾਲ ਨਹਾ ਕੇ। ਚਿੱਟੀਆਂ ਬੱਤਖਾਂ।